ਇਹ ਪਰਾਲੀ ਦਾ ਕੁੰਨੂ ਬਹੁਤ ਸੜ ਚੁੱਕਿਆ ਹੈ। ਇਹ ਨਾੜ ਨੂੜ ਨੂੰ ਅੱਗ ਲਾਈ ਸੀ? ਅੱਛਾ।
ਹਰਨੇਕ ਸਿੰਘ।
ਨੇਕ ਸਿੰਘ ਜੀ, ਪਿੰਡ ਕਿਹੜਾ ਤੁਹਾਡਾ?
ਪਿੰਡ ਮੱਲਾ ਵਿੱਚ ਜੀ।
ਇਹ ਅਸੀਂ ਜਿੱਥੇ ਆਪਾਂ ਹੁਣ ਖੜੇ ਹਾਂ, ਇੱਥੇ ਅੱਗ ਲੱਗੀ ਆ ਬੜੀ ਭਿਆਨਕ।
ਹਾਂਜੀ ਸਰ।
ਤੇ ਇਹ ਕਿਵੇਂ ਲੱਗੀ ਹੈ ਤੇ ਦੱਸੋ ਸਾਨੂੰ ਇੱਥੇ ਤੁਸੀਂ ਜਿੱਦਾਂ ਦੱਸਿਆ ਜਾ ਰਿਹਾ ਕਿ ਬਿਜਲੀ ਦੇ ਜੰਪਰ ਤੋਂ ਜਾਂ ਹੋਰ ਕੁਛ ਹੈ, ਕੀ ਕਾਰਨ ਹੈ?
ਇਹ ਇਸੇ ਤਰ੍ਹਾਂ ਜੀ ਫੋਨ ਗਿਆ, ਮੈਂ ਤਾਂ ਖੂਹ ਤੇ ਸੀਗਾ, ਆਪਣੇ ਉੱਧਰ ਕਣਕ ਵੱਢਣੀ ਸੀ। ਜਦੋਂ ਮੈਨੂੰ ਫੋਨ ਆਇਆ ਬਸ ਤੁਹਾਡੇ ਖੇਤਾਂ ਕੋਲ ਅੱਗ ਲੱਗੀ ਆ ਵੀ ਤੁਸੀਂ ਦੇਖਿਓ ਜਾ ਕੇ, ਤੁਹਾਡੇ ਤੇ ਨੀ ਲੱਗੀ। ਇੱਥੇ ਆ ਕੇ ਪਤਾ ਲੱਗਾ ਵੀ ਇੱਕ ਇੱਧਰ ਪਟਾਕਾ ਵੱਜਿਆ ਤੇ ਉਹਦੇ ਬਾਅਦ ਚ ਪਟਾਕਾ ਵੱਜਣ ਦੇ ਬਾਵਜੂਦ ਕਿਸੇ ਤਾਰ ਚੋਂ ਚੰਗਿਆੜਾ ਨਿਕਲਿਆ, ਜਿਹਦੇ ਨਾਲ ਇਹ ਅੱਗ ਹੌਲੀ ਹੌਲੀ ਤੁਰਦੀ ਤੁਰਦੀ ਜ਼ਿਆਦਾ ਵੱਧ ਗਈ। ਤਕਰੀਬਨ ਸਾਡੇ ਨਗਰ ਦਾ ਆਂਢ ਗੁਆਂਢ ਦੇ ਪਿੰਡਾਂ ਦੇ ਬਹੁਤ ਜ਼ੋਰ ਲਾਇਆ ਤੇ ਜਿਹਦੇ ਨਾਲ ਅਸੀਂ ਕੋਸ਼ਿਸ਼ ਕੀਤੀ ਆ ਇਹ 'ਤੇ ਕਾਬੂ ਪਾਉਣ ਦੀ, ਪਰ ਫੇਰ ਵੀ ਕਾਬੂ ਪਾਉਂਦਿਆਂ ਪਾਉਂਦਿਆਂ ਹੀ ਦੋ ਤਿੰਨ ਜ਼ਿਮੀਂਦਾਰ ਭਰਾਵਾਂ ਦੇ ਦਾਣੇ ਦਾ ਵੀ ਨੁਕਸਾਨ ਹੋ ਗਿਆ, ਜਿਹੜੀ ਕਿ ਕਣਕ ਖੜੀ ਸੀ। ਤੇ ਬਾਕੀ ਤੂੜੀ ਵਾਲੇ ਖੇਤ ਤਾਂ ਜਿਹੜੇ ਸੀਗੇ, ਚਲੋ ਉਹਨਾਂ ਨੂੰ ਆਪਾਂ ਮੰਨ ਸਕਦੇ ਹਾਂ ਵੀ ਉਹਦਾ ਇੱਕ ਦੂਜੇ ਪਾਸੇ ਕਵਰ ਕੀਤਾ ਜਾ ਸਕਦਾ, ਪਰ ਜਿਹੜਾ ਖੜੀ ਕਣਕ ਦਾ ਨੁਕਸਾਨ ਹੋ ਗਿਆ ਉਹ ਬਹੁਤ ਦੁਖਦਾਈ ਆ। ਅੰਨ ਸੜਨਾ ਵੈਸੇ ਹੀ ਬਹੁਤ ਮਾੜਾ, ਪਰ ਫਿਰ ਜਿਸ ਵੀ ਜ਼ਿਮੀਂਦਾਰ ਭਾਈ ਭਰਾ ਨੇ ਸਾਲ ਦੇਖਣਾ ਹੁੰਦਾ ਉਹਦੇ ਵੱਲ ਨੂੰ, ਉਹਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਸੋ ਬੇਨਤੀ ਕਰਦੇ ਹਾਂ ਕਿਸੇ ਤਾਂ ਕਿ ਜਿਹਦੇ ਕੋਲ ਵੀ ਸਰਕਾਰ ਦੇ ਕੋਲੇ ਗੱਲਬਾਤ ਪਹੁੰਚਦੀ ਆ, ਉਹਨਾਂ ਨੂੰ ਬਣਦਾ ਉਹਦਾ ਮੁਆਵਜ਼ਾ ਦਿੱਤਾ ਜਾਵੇ।
ਇਹ ਖੜੀ ਕਣਕ ਕਿੰਨੀ ਹੈ ਜੀ?
ਖੜੀ ਕਣਕ ਦੋ ਬੰਦਿਆਂ ਦੀ ਹੈ, ਇੱਕ ਨਰਿੰਦਰ ਸਿੰਘ ਦੀ ਹੈ, ਉਮੀਦ ਹੈ ਜੀ। ਦੋ ਖੇਤ ਹੁਣ ਇੱਦਾਂ ਪੂਰਾ ਨਾਪ ਕੇ ਤਾਂ ਨਹੀਂ ਦੱਸ ਸਕਦੇ, ਲਗਭਗ ਹਾਂ, ਇੱਕ ਸੁਖਦੇਵ ਸਿੰਘ ਦੀ ਹੈ, 4-5 ਖੇਤ ਦੇ ਏਕੜ ਜ਼ਰੂਰ ਹੋਣਗੇ।
ਲਗਭਗ 4 ਖੇਤ ਦੱਸੇ ਜਾ। ਤੇ ਨਾੜ ਕਿੰਨੀ ਕੁ ਹੈ ਜੀ?
ਨਾੜ ਤਾਂ ਹੈਗੇ ਜੀ 5-7 ਖੇਤ ਜੀ।
ਅੱਛਾ, ਤੁਸੀਂ ਇੱਕ ਗੱਲ ਦੱਸਿਓ ਕਿ ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਜਿਹੜਾ ਅੱਗ ਲੱਗੀ ਹੈ?
ਨਹੀਂ, ਅਜੇ ਤੱਕ ਤਾਂ ਜੀ ਕੋਈ ਨਹੀਂ ਆਇਆ ਜੀ।
ਉਹਨਾਂ ਨੂੰ ਕਾਲ ਕੀਤੀ ਸੀ, ਕਹਿੰਦੇ ਹਲੇ ਬਲਾਚੌਰ ਗਈ ਉਹ ਆ, ਰਸਤੇ 'ਚ ਮਤਲਬ ਇੱਧਰ ਨਹੀਂ ਆ ਰਹੀ।
ਨਗਰ ਨਿਵਾਸੀ ਤੇ ਸਾਡੇ
ਜਾਣੀ ਕਿਸੇ ਦਾ ਵੇਲ ਨਹੀਂ ਹੈ।
ਜੀ ਬਿਲਕੁਲ।
ਅਜੇ ਕੋਈ ਨਹੀਂ ਆਇਆ ਜੀ। ਆਂਢ ਗੁਆਂਢ ਦੇ ਪਿੰਡ ਵਿਚਾਰੇ ਬਹੁਤ ਹੀ ਜਿਹੜੇ ਮਿਹਨਤੀ ਔਰ ਉਸ
ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕੀਤਾ ਸੀ?
ਹਾਂਜੀ ਹਾਂਜੀ।
ਜੇ
ਉਹ ਕਹਿੰਦੇ ਬਲਾਚੌਰ ਗਈ ਉਹ, ਮਤਲਬ ਮਿਲ ਤੇ ਇੱਕ ਅੱਗ ਲੱਗੀ, ਉਧਰ ਚਲੇ ਗਈ, ਬਸ ਨਹੀਂ ਮਿਲੀ ਹੈਗੀ।
ਦੋ ਤਿੰਨ ਵਾਰੀ ਫੋਨ ਆਇਆ ਜੀ, ਉਹਨਾਂ ਨੂੰ ਚੱਕਿਆ ਨਹੀਂ ਉਹਨੇ ਫੋਨ।
ਕੁੱਪ ਦੀ ਬੁਝਾਣੀ ਬਹੁਤ ਜ਼ਰੂਰੀ ਆ ਅੱਗ।
ਹਾਂ।
ਚਲੋ ਜੀ, ਹੁਣ ਨਗਰ ਨੇ ਜਿੰਨੀ ਕੁ ਕੋਸ਼ਿਸ਼ ਸੀ ਉਹਨਾਂ ਨੇ ਕੀਤੀ ਆ।
ਇਹ ਅੱਗ ਟੱਪ ਗਈ ਤਾਂ ਇੱਧਰ ਹਜੇ ਵੀ ਕਣਕ ਖੜੀ।
ਅੱਛਾ, ਇੱਕ ਸਰਪੰਚ ਸਾਹਿਬ, ਪਿੱਛੇ
ਹੁਣ ਤਾਂ ਬੇਨਤੀ ਇਹ ਆ, ਇੱਕ ਆ ਸਾਡੇ ਪਿੱਛੇ ਪਰਾਲੀ ਦਾ ਕੁੰਨੂ ਆ, ਲੋੜਵੰਦ ਬੰਦਿਆਂ ਨੇ ਲਾਇਆ ਹੋਇਆ ਸੀ, ਹਰੇਕ ਸਾਲ ਹੀ ਲੱਗਦੇ ਆ ਕਰੀਬ।
ਜੀ।
ਉਸ ਕੁੰਨੂ ਨੂੰ ਵੀ ਅੱਗ ਪੈ ਗਈ, ਉਹਦਾ ਨੁਕਸਾਨ ਤਾਂ ਜਿਹੜਾ ਹੋਣਾ ਹੋ ਚੁੱਕਾ, ਪਰ ਉਹਨੂੰ ਹੁਣ ਅਸੀਂ ਬਾਲਟੀਆਂ ਨਾਲ ਜਾਂ ਕਿਸੇ ਹੋਰ ਚੀਜ਼ ਨਾਲ ਨਹੀਂ ਬੁਝਾ ਸਕਦੇ। ਜੇ ਹੋ ਸਕੇ ਤਾਂ ਉਹਨੂੰ ਐਂਬੂਲੈਂਸ ਵਗੈਰਾ ਨਾ ਆ ਕੇ ਬੰਦ ਬੁਝਾਈ ਜਾ ਸਕੇ, ਕਿਉਂਕਿ ਇੱਧਰਲੇ ਪਾਸੇ ਜੇ ਟੱਪ ਜਾਂਦੀ ਆ ਤਾਂ ਹੋਰ ਪਿੰਡ ਮਹਿਮੂਦਪੁਰ, ਪ੍ਰਾਗਪੁਰ, ਲੜੋਆ, ਕਈ ਪਿੰਡਾਂ ਤੱਕ ਜਾ ਸਕਦੀ ਆ, ਕਿਉਂਕਿ ਹਜੇ ਜਿੱਥੇ ਕਣਕ ਖੜੀ ਉਹਦੇ ਨਾਲ ਨਾਲ ਲਾਣ ਤਾਂ ਕਰੀਬ ਕਰੀਬ 100% ਹੀ ਖੜਾ। ਤੋਂ ਮੰਗ ਤਾਂ ਇਹੀ ਹੈ ਜੀ, ਜਿਹੜਾ ਕਿਸਾਨ ਖੇਤੀ ਕਰਦਾ ਉਹ ਅੱਗੇ ਬੜੀਆਂ ਮੁਸ਼ਕਲਾਂ 'ਚ ਫਸਿਆ ਹੋਇਆ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਉਹਨਾਂ ਦਾ ਜਿਹੜਾ ਬਣਦਾ ਮੁਆਵਜ਼ਾ ਜ਼ਰੂਰ ਦਿੱਤਾ ਜਾਵੇ। ਚਲੋ ਜਿਹੜੇ ਜ਼ਿਮੀਂਦਾਰ ਭਰਾਵਾਂ ਨੇ ਰਲ ਮਿਲ ਕੇ ਇਹ ਕੰਮ ਪ੍ਰਸ਼ਾਸਨਿਕ ਨੇ, ਉਹ ਅਸੀਂ ਪਿੰਡਾਂ ਲੋਕਾਂ ਦੇ ਵਿੱਚ ਰਲ ਮਿਲ ਕੇ ਕਰਦੇ ਹਾਂ, ਬਹੁਤ ਚੰਗੀ ਗੱਲ ਹੈ। ਜਿਨ੍ਹਾਂ ਵੀ ਵੀਰਾਂ ਭਰਾਵਾਂ ਨੇ ਇੱਥੇ ਸਾਥ ਦਿੱਤਾ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਟਰੈਕਟਰ ਦੇ ਵਿੱਚ ਅੱਗ ਦੇ ਵਿੱਚ ਵਾੜ ਵਾੜ ਕੇ ਵੀ ਉਹਨਾਂ ਨੂੰ ਵਾਹ ਕੇ ਬੁਝਾਈ ਅੱਗ।
ਉਹ ਪੁਲਿਸ ਵਾਲੇ ਤਾਂ ਆ ਗਿਆ।
ਸੋ ਬਹੁਤ ਬਹੁਤ ਧੰਨਵਾਦ। ਹੁਣ ਸਾਡੇ ਕੋਲ ਤਾਂ ਲੱਗਦਾ ਦੋ ਔੜ ਤੋਂ ਮੁਲਾਜ਼ਮ ਵੀਰ ਵੀ ਪਹੁੰਚੇ ਹਨ ਤੇ ਉਹਨਾਂ ਦਾ ਵੀ ਧੰਨਵਾਦ, ਉਹਨਾਂ ਨੂੰ ਵੀ ਦੱਸਦੇ ਆ, ਪਰ ਹੁਣ ਉਹ ਜੋ ਅੱਗ ਸੀ ਉਹ ਕਾਬੂ ਕਰ ਲਈ ਗਈ ਹੈ। ਆਹ ਜਿਹੜੀ ਪਿਛਲੀ ਅੱਗ ਆ, ਇਹਦੇ ਲਈ ਹੁਣ ਸਾਡੇ ਵੱਸ ਦੀ ਗੱਲ ਨਹੀਂ ਹੈ।
ਬੁਝਾਉਣ ਨੂੰ ਕਿੰਨਾ ਸਮਾਂ ਲੱਗਿਆ ਜੀ?
ਬੁਝਾਉਣ ਨੂੰ ਤੁਸੀਂ ਜਦ ਦੀ ਲੱਗੀ ਆ ਉਹਦੇ ਲੱਗੇ ਹੋਏ ਆ ਜੀ, ਮੋਹਰੇ ਹੋ ਕੇ ਕਈ ਵਾਰ ਕਮ ਸੇ ਕਮ ਵੀ 2-3 ਘੰਟਾ, 1.5 ਘੰਟਾ ਜ਼ਰੂਰ ਲੱਗਿਆ।
ਲਗਭਗ ਘੰਟਾ ਡੇਢ ਘੰਟੇ ਵੀ ਅੱਗ ਤਾਂ ਸੈਕਿੰਡਾਂ ਵਿੱਚ ਕਿਤੇ ਨਾ ਕਿਤੇ ਚੱਲ ਜਾਂਦੀ।
ਬਸ ਜੀ, ਉਹ ਤਾਂ ਕੁਦਰਤੀ ਰੱਬ ਨੇ ਬਚਾ ਲਿਆ। ਇੱਕ ਹਵਾ ਥੋੜੀ ਜਿਹੀ ਚੇਂਜ ਹੁੰਦੀ ਰਹੀ, ਜਿੱਧਰੋਂ ਹਵਾ ਚੇਂਜ ਹੁੰਦੀ ਦੂਜੇ ਪਾਸੇ ਕਸ ਪੈ ਜਾਂਦਾ ਸੀ, ਦੀਦਾ ਨਹੀਂ ਧੂਏ ਵਿੱਚ ਜੀ।
ਧੂਏ ਵਿੱਚ ਕੁਝ ਦੀਦਾ ਹੀ ਨਹੀਂ ਸੀਗਾ, ਬਹੁਤ ਜ਼ਿਆਦਾ ਸੀਗਾ, ਬੰਦਾ ਅੰਦਰ ਵੜਨਾ ਬਹੁਤ ਔਖਾ।
ਧੰਨਵਾਦ ਜੀ, ਧੰਨਵਾਦ।
ਠੀਕ ਹੈ ਜੀ, ਬਹੁਤ।